ਅਜਿਹੇ ਛੁਪੇ ਹੋਏ ਕਾਲੇ ਧੰਦੇ ਦੇ ਬਾਰੇ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਹਰੇਕ ਨਾਗਰਿਕ ਨੂੰ ਝੰਜੋੜ ਕੇ ਰੱਖ ਦੇਵੇਗਾ। ਜੀ ਹਾਂ, ਗੱਲ ਕਰ ਰਹੇ ਹਾਂ ਨਸ਼ੇ ਦੀ, ਜਿੱਥੇ ਹਰੇਕ ਸ਼ਹਿਰ ਦੇ ਹਰੇਕ ਇਲਾਕੇ ਦੇ ਵਿੱਚ ਨਸ਼ਾ ਸ਼ਰੇਆਮ ਵਿਕਦਾ ਹੈ, ਖੁੱਲ੍ਹੇਆਮ ਵਿਕਦਾ ਹੈ ਤੇ ਭਾਵੇਂ ਪੁਲਿਸ ਦੀ ਨਜ਼ਰਾਂ ਇਹ ਕਹਿ ਰਹੀਆਂ ਹਨ ਕਿ ਜੋ ਨਸ਼ਾ ਹੈ ਸ਼ਰੇਆਮ ਨਹੀਂ ਵਿਕਦਾ, ਪਰ ਜੋ ਨਸ਼ਾ ਹੈ ਸ਼ਰੇਆਮ ਵਿਕਦਾ ਹੈ, ਖੁੱਲ੍ਹੇਆਮ ਵਿਕਦਾ ਹੈ। ਚਰਸ ਗਾਂਜਾ ਵੀ ਜੋ ਹੈ ਸ਼ਰੇਆਮ ਵਿਕਦਾ ਹੈ, ਜੋ ਕਿ ਇੱਕ ਕੋਡ ਵਰਡ ਦੇ ਜ਼ਰੀਏ ਵਿਕਦਾ ਹੈ। ਜੀ ਹਾਂ, ਦੱਸ ਦਈਏ ਕਿ ਇਹ ਕੋਡ ਵਰਡ ਜੋ ਹੈ ਸਿਸਟਮ ਹੈ, ਤਾਂ ਸਿਸਟਮ ਦੇ ਉੱਤੇ ਸਿਸਟਮ ਭਾਰੀ ਪੈ ਰਿਹਾ। ਸਿਸਟਮ ਦੇ ਜ਼ਰੀਏ ਜੋ ਹੈ ਨਸ਼ਾ ਵਿਕ ਰਿਹਾ ਹੈ, ਸ਼ਰੇਆਮ ਖੁੱਲ੍ਹੇਆਮ ਨਸ਼ਾ ਵਿਕ ਰਿਹਾ ਹੈ ਪੂਰੇ ਸ਼ਹਿਰਾਂ ਦੇ ਵਿੱਚ। ਤਾਂ ਤੁਹਾਨੂੰ ਦੱਸ ਦਈਏ ਜੋ ਖਬਰ ਸਾਂਝੀ ਕਰ ਰਹੇ ਹਾਂ ਇਹ ਚੰਡੀਗੜ੍ਹ ਦੇ ਮਣੀ ਮਾਜਰਾ ਦੀ ਹੈ, ਜਿੱਥੇ ਮਣੀ ਮਾਜਰਾ ਦੇ ਸ਼ਾਸਤਰੀ ਮਾਰਕੀਟ ਦੇ ਵਿੱਚ ਛੋਟੇ-ਛੋਟੇ ਜਵਾਕ, ਪੰਦਰਾਂ ਤੋਂ ਅਠਾਰਾਂ ਸਾਲ ਦੇ ਜਵਾਕ ਜੋ ਹਨ ਨਸ਼ੇ ਦੇ ਟੀਕੇ ਲਗਾ ਰਹੇ ਹਨ। ਹਜ਼ਾਰ ਬਾਰਾਂ ਸੌ ਦੇ ਵਿੱਚ ਨਸ਼ੇ ਦੇ ਟੀਕੇ ਲੈ ਰਹੇ ਹਨ, ਹੀਰੋਇਨ ਦੇ ਟੀਕੇ ਲੈ ਰਹੇ ਹਨ ਤੇ ਉਹ ਨਸ਼ੇ ਦੇ ਟੀਕੇ ਜੋ ਹਨ ਆਪਣੇ ਲਗਾ ਰਹੇ ਹਨ ਤੇ ਨਸ਼ੇ ਦੇ ਆਦੀ ਹੋ ਰਹੇ ਹਨ। ਤਾਂ ਦੱਸ ਦਈਏ ਕਿ ਇੱਕ ਮਹੀਨੇ ਦੀ ਮਿਹਨਤ ਤੋਂ ਬਾਅਦ ਇਹ ਜੋ ਧੰਦੇ ਦੀ ਗਹਿਰਾਈ ਸਾਹਮਣੇ ਆਈ, ਕਾਲਾ ਸੱਚ ਸਾਹਮਣੇ ਆਇਆ। ਖੁਦ ਗ੍ਰਾਹਕ ਬਣ ਕੇ ਉਹਨਾਂ ਤੱਕ ਪਹੁੰਚੇ, ਕੋਡਵਰਡ ਸਿੱਖੇ ਤੇ ਉਸ ਦੇ ਘਰ ਦੀ ਸੀੜੀਆਂ ਚੜੀਆਂ, ਜਿੱਥੇ ਉੱਪਰਲੀ ਮੰਜ਼ਿਲ ਤੇ ਚਿੱਟਾ ਵੇਚਿਆ ਜਾ ਰਿਹਾ ਸੀ। ਧੋਬੀ ਦੀ ਦੁਕਾਨ ਦੇ ਥੱਲੇ ਵਾਲਾ ਮਕਾਨ ਜੋ ਆ- ਬਾਹਰੋਂ ਤਾਂ ਆਮ ਲੱਗਦਾ ਸੀ, ਪਰ ਅੰਦਰ ਇੱਕ ਕਾਲਾ ਜਹਾਨ ਲੁਕਿਆ ਹੋਇਆ ਸੀ, ਅੰਦਰ ਇੱਕ ਕਾਲੀ ਦੁਨੀਆ ਬਣੀ ਹੋਈ ਸੀ। ਇੱਕ ਔਰਤ ਜਿਸ ਦੀ ਉਮਰ ਲਗਭਗ ਪਚਵੰਜਾ ਸਾਲ ਕੁ ਹੋਵੇਗੀ, ਉਸਨੇ ਬਿਨਾਂ ਹਿਚਕਿਚਾਹਟ ਦੇ ਹੀ ਪੁੱਛ ਲਿਆ ਕਿ ਤੁਹਾਨੂੰ ਕਿੰਨਾ ਚਾਹੀਦਾ ਹੈ। ਉਹਨੇ ਇੰਨਾ ਵੀ ਨਹੀਂ ਪੁੱਛਿਆ ਕਿ ਤੁਹਾਨੂੰ ਕੀ ਚਾਹੀਦਾ ਹੈ, ਕਿਵੇਂ ਚਾਹੀਦਾ ਹੈ, ਉਹਨੇ ਸਿੱਧਾ ਹੀ ਪੁੱਛਿਆ ਤੁਹਾਨੂੰ ਕਿੰਨਾ ਚਾਹੀਦਾ ਹੈ। ਗੱਲਬਾਤ ਸਿਰਫ ਪੈਸਿਆਂ ਦੀ ਸੀ ਕਿ ਬਾਰਾਂ ਸੌ ਦੇ ਵਿੱਚ ਅੱਧਾ ਗ੍ਰਾਮ ਚਿੱਟਾ ਹੱਥ 'ਚ ਆ ਗਿਆ, ਬਿਨਾਂ ਕਿਸੇ ਡਰ ਦੇ, ਬਿਨਾਂ ਕਿਸੇ ਲੁਕਾਵਟ ਦੇ। ਸੈਕਟਰ ਛਪੰਜਾ ਜੋ ਕਿ ਸਕੂਲਾਂ ਦੇ ਬੱਚਿਆਂ ਦੇ ਖੇਡਾਂ ਦਾ ਕੈਂਪਸਾਂ ਨਾਲ ਘਿਰਿਆ ਹੋਇਆ ਹੈ, ਉਹ ਹੁਣ ਇਲਾਕਾ ਨਸ਼ਿਆਂ ਦਾ ਇਲਾਕਾ ਬਣ ਚੁੱਕਾ ਹੈ, ਅਜਿਹੇ ਨਸ਼ੀਲੇ ਕਾਰੋਬਾਰ ਦਾ ਕੇਂਦਰ ਬਣ ਚੁੱਕਾ ਹੈ। ਹੌਲੀ-ਹੌਲੀ ਇਸ ਇਲਾਕੇ ਦੀਆਂ ਗਲੀਆਂ ਦੇ ਪਿਛੋਕੜ ਦੇ ਘਰ ਨਸ਼ੇ ਦੀਆਂ ਫੈਕਟਰੀਆਂ 'ਚ ਬਦਲ ਰਹੇ ਹਨ। ਜਿੱਥੇ ਇੱਕ ਪਾਸੇ ਪੁਲਿਸ ਦੇ ਬੀਟ ਬਾਕਸ ਬਣੇ ਹੋਏ ਹਨ, ਉੱਥੇ ਹੀ ਉਹਨਾਂ ਦੇ ਅੱਗੇ ਨਸ਼ਾ ਵੇਚਿਆ ਜਾ ਰਿਹਾ। ਹੋਰ ਹੈਰਾਨੀ ਦੀ ਗੱਲ ਤਾਂ ਇਹ ਸੀ ਕਿ ਇੱਕ ਗੇਮ ਨੂੰ ਮਹਿਲਾਵਾਂ ਨੇ ਸੰਭਾਲਿਆ ਹੋਇਆ ਹੈ। ਨਸ਼ਾ ਵੇਚਣ ਤੋਂ ਲੈ ਕੇ ਕਲੀਅਰ ਸੰਕੇਤਾਂ ਦੇਣ ਤੱਕ ਸਾਰੀ ਰਚਨਾਵਾਂ ਜੋ ਹਨ ਮਹਿਲਾਵਾਂ ਦੇ ਹੱਥ ਵਿੱਚ ਹਨ। ਇਹਨਾਂ ਕੋਲ ਆਪਣਾ ਤਰੀਕਾ ਹੈ, ਆਪਣੇ ਕੋਡਵਰਡ ਹਨ ਤੇ ਆਪਣੇ ਚੁੱਪ ਤੋਂ ਸਿਸਟਮ ਨੂੰ ਚਲਾਉਣ ਲਈ ਕਾਫੀ ਹੈ। ਉਸ ਸਿਸਟਮ ਦੇ ਜ਼ਰੀਏ ਜੋ ਹਨ ਇਹ ਕਾਲਾ ਧੰਦਾ ਚਲਾਉਂਦੇ ਹਨ। ਪੁਲਿਸ ਨੂੰ ਖਬਰ ਭਾਵੇਂ ਨਾ ਹੋਵੇ, ਪਰ ਲੋਕਾਂ ਨੂੰ ਪਤਾ ਲੱਗ ਰਿਹਾ ਹੈ ਕਿ ਕਿਹੜੀ ਗਲੀ ਦੇ ਵਿੱਚ, ਕਿਹੜੇ ਘਰ ਦੇ ਵਿੱਚ ਕਿਵੇਂ ਨਸ਼ਾ ਮਿਲਦਾ ਹੈ ਤੇ ਕਿਹੜੇ ਕੋਡਵਰਡ ਦੇ ਜ਼ਰੀਏ ਜੋ ਹੈ ਇਹ ਨਸ਼ਾ ਮਿਲਦਾ ਹੈ। ਸਵਾਲ ਇਹ ਵੀ ਨਹੀਂ ਹੈ ਕਿ ਨਸ਼ਾ ਕਿਉਂ ਵਿਕ ਰਿਹਾ, ਸਵਾਲ ਇਹ ਹੈ ਕਿ ਆਖਿਰਕਾਰ ਚੰਡੀਗੜ੍ਹ ਵਰਗੇ ਵਿਆਪਕ ਤੇ ਆਧੁਨਿਕ ਸ਼ਹਿਰ ਵਿੱਚ ਇਹਨਾਂ ਟਿਕਾਣਿਆਂ ਨੂੰ ਕਿਉਂ ਨਹੀਂ ਤੋੜਿਆ ਗਿਆ। ਪੁਲਿਸ ਤੇ ਪ੍ਰਸ਼ਾਸਨ ਦੀ ਅੱਖਾਂ ਬੰਦ ਕਰਨ ਦੇ ਨਾਲ ਨਸ਼ਾ ਨਾ ਸਿਰਫ ਸੜਕਾਂ ਤੇ ਆ ਰਿਹਾ ਹੈ, ਸਗੋਂ ਲੋਕਾਂ ਦੇ ਘਰਾਂ ਦੇ ਦਿਲਾਂ ਦੇ ਵਿੱਚ ਵੀ ਵਸ ਚੁੱਕਾ ਹੈ। ਇਹ ਸਿਰਫ ਇੱਕ ਖੁਲਾਸਾ ਨਹੀਂ ਹੈ, ਇੱਕ ਪੁਕਾਰ ਹੈ। ਜਾਗੋ, ਨਹੀਂ ਤਾਂ ਚੰਡੀਗੜ੍ਹ ਦੀ ਗਲੀਆਂ ਚਿੱਟੇ ਦੀਆਂ ਲਕੀਰਾਂ ਨਾਲ ਨਕਸ਼ਾਬੰਦ ਹੋ ਜਾਣਗੀਆਂ।